ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਬਣਾ ਰਹੇ ਹਾਂ ਦੋਸਤੋ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਚਾਰ ਨਗ ਮੱਝਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾ ਦੂੰਗਾ, ਇੱਕ ਇਹ ਨੀਲੀ ਰਾਵੀ, ਇੱਕ ਦੋਸਤੋ ਜਿਹੜੀ ਸਾਹਮਣੇ ਫਰੰਟ ਤੇ ਤੁਸੀਂ ਇੱਕ ਨੰਬਰ ਤੇ ਵੇਖ ਰਹੇ ਹੋ। ਡਿਟੇਲ ਪ੍ਰੋਪਰ ਇਹਨਾਂ ਮੱਝਾਂ ਦੀ ਫੁੱਲ ਵੀਡੀਓ 'ਚ ਦੱਸੀ ਹੈ, ਵੇਟ ਕਰਿਓ। ਹਾਂਜੀ ਹਾਂਜੀ ਵੀਰ ਜੀ।
ਸੂਆ ਭਾਜੀ ਪਹਿਲਾ, ਮੂੰਹ ਛਿੱਗੀ।
ਹਾਂਜੀ।
ਦੁੱਧ 8 ਲੀਟਰ ਆ, ਸੂਈ ਨੂੰ 3.5 4 ਮਹੀਨੇ, ਇਹ ਬਣੀ ਨੂੰ ਮਹੀਨਾ ਆ ਜੀ।
ਠੀਕ ਹੈ ਜੀ।
ਤੇ ਰੇਟ ਦੀ ਗੱਲ ਕਰੀਏ ਤੇ 55,000 ਤੇ ਪਹੁੰਚ ਕਰਾਂਗੇ 100 ਕਿਲੋਮੀਟਰ ਜੇ ਗੱਡੀ ਆਪਦੀ ਕੋਈ ਲਿਆਵੇ ਤੇ 52,000 ਦੀ।
55,000, 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। ਠੀਕ ਹੈ ਜੀ, ਲਓ ਜੀ ਕਰੋ ਚੈੱਕ। ਦੋ ਨਗ ਤੁਹਾਨੂੰ ਤੋਰ ਕੇ ਦਿਖਾ ਦੂੰਗਾ ਦੋਸਤੋ ਵੀਡੀਓ 'ਚ। ਆਹ ਲਓ ਜੀ, ਕਰੋ ਚੈੱਕ ਦੋਸਤੋ, ਨੀਲੀ ਰਾਵੀ ਪਿਓਰ।
ਭਾਜੀ ਸੂਆ ਦੂਜਾ, ਭਾਵੇਂ ਕੋਈ ਤੀਜਾ ਵਾਲੇ।
ਹਾਂਜੀ।
ਤੇ ਸੂਈ ਨੂੰ ਇਹਨੂੰ ਵੀ ਕੋਈ 3 ਕੁ ਮਹੀਨੇ ਹੋਏ ਜੇ।
ਹਾਂਜੀ।
3.5 ਤੇ ਬਣੀ ਸੌ ਨੂੰ 35 ਕੁ ਦਿਨ ਹੋਏ ਆ।
ਇਹਦੀ ਪਹੁੰਚ 50,000 ਚ।
ਤੇ ਦੁੱਧ ਦੇ ਥੱਲੇ 7 ਲੀਟਰ ਆ।
ਹਾਂਜੀ।
ਤੇ ਇਹਦੀ ਪਹੁੰਚ ਜਿਹੜੀ ਆ 50,000 ਦੇ ਵਿੱਚ, ਗੱਡੀ ਆਪਦੀ ਲਿਆਵੇ 47,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।